ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਸਤਿਨਾਮ ਸ੍ਰੀ waheguru ਜੀ। ਆਸਾ ਮਹੱਲਾ ਪੰਜਵਾਂ। ਬੰਧਨ ਕਾਟ ਬਿਸਾਰੇ ਔਗਨ, ਆਪਣਾ ਬਿਰਦ ਸਮਾਰਿਆ। ਹੋਏ ਕਿਰਪਾਲ ਮਾਤ ਪਿਤ ਨਿਆਈ, ਬਾਰਿਕਾ ਜਿਉ ਪ੍ਰਿਤਪਾਰਿਆ। ਬੰਧਨ ਕਾਟ ਬਿਸਾਰੇ ਔਗਨ, ਆਪਣਾ ਬਿਰਦ ਸਮਾਰਿਆ। ਹੋਏ ਕਿਰਪਾਲ ਮਾਤ ਪਿਤ ਨਿਆਈ। ਬਾਰਿਕ ਜਿਉ ਪ੍ਰਤਪਾਰਿਆ। ਗੁਰ ਸਿੱਖ ਰਾਖੀ ਗੁਰ ਗੋਪਾਲ। ਕਾਢ ਲਿਏ ਮਹਾ ਭਵ ਜਲ ਤੇ। ਆਪਣੀ ਨਦਰ ਨਿਹਾਲ। ਰਹਾਉ। ਜਾ ਕੈ ਸਿਮਰਨ ਜਮ ਤੇ ਛੁਟੀਐ। ਹਲਤ ਪਲਤ ਸੁਖ ਪਾਈਐ। ਸਾਸ ਗਿਰਾਸ ਜਪਹੁ ਜਪ ਰਸਨਾ। ਨੀਤ ਨੀਤ ਗੁਣ ਗਾਈਐ। ਭਗਤ ਪ੍ਰੇਮ ਪਰਮ ਪਦ ਪਾਇਆ। ਸਾਧ ਸੰਗ ਦੁਖ ਨਾਠੇ। ਛਿਜੈ ਨ ਜਾਏ ਕਿਛ ਭਉ ਨ ਬਿਆਪੇ। ਹਰ ਧਨ ਨਿਰਮਲ ਗਾਠੇ। ਅੰਤ ਕਾਲ ਪ੍ਰਭ ਭਏ ਸਹਾਈ। ਇਤ ਉਤ ਰਾਖਨ ਹਾਰੇ। ਪ੍ਰਾਨ ਮੀਤ ਹੀਤ ਧਨ ਮੇਰੇ। ਨਾਨਕ ਸਦ ਬਲਿਹਾਰੀ। ਅੰਤ ਕਾਲ ਪ੍ਰਭ ਭਏ ਸਹਾਈ। ਇਤ ਉਤ ਰਾਖਨ ਹਾਰੇ। ਪ੍ਰਾਨ ਮੀਤ ਹੀਤ ਧਨ ਮੇਰੇ।
ਨਾਨਕ ਸਦ ਬਲਿਹਾਰੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਚੋਜੀ ਪ੍ਰੀਤਮ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪ੍ਰਕਾਸ਼ ਅਸਥਾਨ ਇਸ ਪਾਵਨ ਪਵਿੱਤਰ ਧਰਤੀ ਉੱਤੇ ਨਤਮਸਤਕ ਹੋ ਕਰਕੇ ਦਰਸ਼ਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾਂ। ਉਹ ਤੋਂ ਬਾਅਦ ਫਿਰ ਮਹਾਰਾਜ ਕਹਿੰਦੇ, ਗੁਰਸਿੱਖਾਂ ਕੀ ਘਾਲ ਥਾਏ ਪਈ। ਜਿੱਥੇ ਸਤਿਗੁਰੂ ਜੀ ਨਿਵਾਸ ਕਰਦੇ, ਜਿਸ ਜਗ੍ਹਾ ਉੱਤੇ ਸਤਿਗੁਰੂ ਨੇ ਚਰਨ ਪਾਏ, ਗੁਰਸਿੱਖ ਉਸ ਧਰਤੀ ਦੀ ਧੂੜ ਮਸਤਕ ਨੂੰ ਲਾਉਂਦੇ, ਉਹ ਧਰਤੀ ਪਵਿੱਤਰ ਹੋ ਜਾਂਦੀ। ਔਰ ਗੁਰਸਿੱਖਾਂ ਦੀ ਘਾਲ ਜਿਹੜੀ ਹੈ, ਸੇਵਾ ਹੈ, ਉਹ ਸਤਿਗੁਰੂ ਥਾਏ ਪਾਉਂਦੇ ਨੇ। ਆਪਾਂ ਉਸ ਧਰਤੀ ਨੂੰ ਨਮਸਕਾਰ ਕਰਨ ਆਏ ਹਾਂ ਜਿਸ ਧਰਤੀ ਤੇ ਸਤਿਗੁਰੂ ਚੋਜੀ ਪ੍ਰੀਤਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਬਚਪਨ ਦੇ 5 ਸਾਲ ਤਕਰੀਬਨ ਪਾਤਸ਼ਾਹ ਨੇ ਇਸ ਧਰਤੀ ਤੇ ਬਤੀਤ ਕੀਤੇ। ਹਜ਼ੂਰ ਇਸ ਧਰਤੀ ਉੱਤੇ, ਇਹਨਾਂ ਗਲੀਆਂ ਵਿੱਚ, ਇਸ ਧਰਤੀ ਉੱਤੇ ਬਚਪਨ ਦੇ 5 ਸਾਲ ਇਸ ਜਗ੍ਹਾ ਉੱਤੇ ਪਾਤਸ਼ਾਹ ਵਿਚਰਦੇ ਰਹੇ।
ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਪ੍ਰੇਮ ਵਿੱਚ ਇਸ ਧਰਤੀ ਦੇ ਇਸ ਪਾਵਨ ਅਸਥਾਨ ਦੇ ਦਰਸ਼ਨ ਕਰਨ ਪੁੱਜੇ ਹਾਂ। ਸਤਿਗੁਰ ਜੀ ਦੇ ਹਜ਼ੂਰ ਅੱਜ ਸਜੇ ਹੋਏ ਦੀਵਾਨਾਂ ਵਿੱਚ ਆਸਾ ਕੀ ਵਾਰ ਕੇ ਸੰਪੂਰਨ ਸ਼ਬਦ ਕੀਰਤਨ ਆਪ ਜੀਆਂ ਨੇ ਸਰਵਣ ਕੀਤੇ ਹਨ। ਲੜੀਵਾਰ ਚੱਲ ਰਹੀ ਗੁਰਸ਼ਬਦ ਵਿਚਾਰ ਦੇ ਤਹਿਤ ਪਾਵਨ ਸ਼ਬਦ ਸਰਵਣ ਕੀਤਾ ਹੈ। ਅੱਜ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਧਰਮ ਦੀ ਚਾਦਰ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਹੈ। ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਆਓ ਸਤਿਗੁਰੂ ਜੀ ਦੇ ਪਾਵਨ ਵਿਚਾਰ ਨਾਲ ਇੱਕ ਵਾਰ ਜੁੜੀਏ। ਸਾਰੀ ਸੰਗਤ ਕਰੋ ਕਿਰਪਾਲਤਾ, ਗੁਰਮਤਿ ਵਿਚਾਰ ਆਰੰਭ ਕਰਨ ਤੋਂ ਪ੍ਰਥਮ ਲਵਾਓ ਹਾਜ਼ਰੀ, ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖ ਨੂੰ ਇਸ ਗੱਲ ਦਾ ਵਿਸ਼ਵਾਸ ਦਿੱਤਾ ਹੈ ਕਿ ਭਾਈ ਗੁਰੂ ਦੇ ਘਰ ਵਿੱਚ ਸਭ ਕੁਝ ਹੈ, ਜੋ ਤੂੰ ਮੰਗੇਗਾ ਉਹ ਤੈਨੂੰ ਮਿਲ ਸਕਦਾ ਹੈ। ਪਰ ਉਹਦੇ ਵਾਸਤੇ ਕੁਝ ਕੰਡੀਸ਼ਨ ਹੈ, ਕੋਈ ਸ਼ਰਤ ਹੈ। ਤਿੰਨ ਚੀਜ਼ਾਂ ਨੇ। ਇੱਕ, ਆਪਾਂ ਕੁਝ ਵੀ ਲੈਣ ਜਾਈਏ ਤੇ ਬਾਜ਼ਾਰੋਂ ਮਿਲ ਜਾਂਦਾ ਹੈ। ਇੱਕ, ਆਪਾਂ ਕੁਝ ਵੀ ਚੀਜ਼ ਲੈਣੀ ਹੋਵੇ ਜਾਂ ਆਪਣੇ ਘਰ ਵਿੱਚੋਂ ਵੀ ਮਿਲ ਜਾਂਦੀ ਹੈ। ਔਰ ਤੀਸਰੀ ਚੀਜ਼ ਹੈ, ਕੁਝ ਚੀਜ਼ਾਂ ਆਪਾਂ ਨੂੰ ਬਾਹਰੋਂ ਮਿਲਦੀਆਂ ਨੇ, ਕਿਸੇ ਹੋਰ ਕੋਲੋਂ ਦੂਜੇ ਦੀ ਮਦਦ ਲੈਣੀ ਪੈਂਦੀ ਹੈ। ਹਰ ਇੱਕ ਚੀਜ਼ ਦੀ ਆਪੋ ਆਪਣੀ ਮਹੱਤਤਾ ਹੈ, ਹਰ ਥਾਂ ਉੱਤੇ ਕੋਈ ਨਾ ਕੋਈ ਭੇਟਾ ਹੈ। ਬਾਜ਼ਾਰ ਵਿੱਚੋਂ ਬਹੁਤ ਕੁਝ ਮਿਲ ਜਾਂਦਾ ਹੈ। ਕਿਸੇ ਦੁਕਾਨ ਉੱਤੇ ਕੋਈ ਚੀਜ਼ ਲੈਣ ਜਾਓ ਤੇ ਉਹ ਕਹਿੰਦਾ ਮੇਰੇ ਕੋਲ ਨਹੀਂ ਹੈ। ਫਿਰ ਤੁਸੀਂ ਪੁੱਛਦੇ ਹੋ ਇਹ ਕਿੱਥੋਂ ਮਿਲੇਗੀ, ਤਾਂ ਉਹ ਕਹੇਗਾ 10 ਕੁ ਦੁਕਾਨਾਂ ਛੱਡ ਕੇ ਫਲਾਨੀ ਦੁਕਾਨ ਹੈ, ਉੱਥੇ ਪਤਾ ਕਰੋ। ਕੋਈ ਦਵਾਈ ਲੈਣ ਜਾਓ, ਦੁਕਾਨਦਾਰ ਕਹਿੰਦਾ ਮੇਰੇ ਕੋਲ ਇਹ ਦਵਾਈ ਨਹੀਂ ਹੈ। ਫਿਰ ਤੁਸੀਂ ਉਹਨੂੰ ਪੁੱਛਦੇ ਹੋ ਕਿੱਥੋਂ ਮਿਲ ਸਕਦੀ ਹੈ, ਉਹ ਤੁਹਾਨੂੰ ਐਡਰੈਸ ਦੱਸਦਾ ਵੀ ਫਲਾਨੀ ਜਗ੍ਹਾ 'ਤੇ ਇੱਕ ਮੈਡੀਕਲ ਸਟੋਰ ਹੈ, ਉੱਥੋਂ ਮਿਲਣਾ ਹੈ।
ਕਹਿਣ ਤੋਂ ਭਾਵ ਬਾਜ਼ਾਰ ਵਿੱਚੋਂ ਕੋਈ ਵੀ ਚੀਜ਼ ਮਿਲ ਜਾਂਦੀ ਹੈ। ਇਸ ਦੁਕਾਨ ਤੋਂ ਨਹੀਂ ਤੇ 10 ਦੁਕਾਨਾਂ ਛੱਡ ਕੇ ਮਿਲ ਜਾਏਗੀ, ਇਸ ਬਾਜ਼ਾਰ ਚੋਂ ਨਹੀਂ ਤੇ ਕਿਸੇ ਹੋਰ ਬਾਜ਼ਾਰ ਵਿੱਚੋਂ ਮਿਲ ਜਾਏਗੀ। ਪਰ ਜਦੋਂ ਕੋਈ ਬਾਜ਼ਾਰ ਵਿੱਚੋਂ ਚੀਜ਼ ਖਰੀਦਣ ਜਾਈਏ, ਉਹਦਾ ਮੁੱਲ ਤਾਰਨਾ ਪੈਂਦਾ। ਉਹ ਪੈਸੇ ਤੋਂ ਬਗੈਰ ਨਹੀਂ ਮਿਲਦੀ। ਕੋਈ ਵੀ ਚੀਜ਼ ਹੈ ਮੁੱਲ ਮਿਲਦੀ ਹੈ। ਤੁਸੀਂ ਉਹਦਾ ਮੁੱਲ ਤਾਰੋਗੇ, ਕੋਈ ਨਾ ਕੋਈ ਪੈਸਾ ਹੋਣਾ ਚਾਹੀਦਾ। ਪੈਸੇ ਤੋਂ ਬਗੈਰ ਬਾਜ਼ਾਰ ਵਿੱਚੋਂ ਚੀਜ਼ ਨਹੀਂ ਮਿਲਦੀ। ਦੂਜੀ ਕੋਈ ਚੀਜ਼ ਵਸਤੂ ਲੈਣੀ ਹੋਵੇ, ਉਹ ਕਿਸੇ ਬਾਹਰੋਂ ਘਰ ਪਰਿਵਾਰ ਰਿਸ਼ਤੇਦਾਰਾਂ ਕੋਲੋਂ ਵੀ ਲਈਦੀ ਹੈ। ਹੁਣ ਉਹ ਜ਼ਮਾਨਾ ਭਾਵੇਂ ਥੋੜ੍ਹਾ ਬਦਲ ਗਿਆ। ਪਹਿਲਾਂ ਲੋਕਾਂ ਦੇ ਘਰਾਂ ਵਿੱਚ ਇੱਕ ਦੂਜੇ ਨਾਲ ਚੀਜ਼ਾਂ ਦਾ, ਪਦਾਰਥਾਂ ਦਾ ਲੈਣ ਦੇਣ ਚੱਲਦਾ ਸੀ। ਜੇ ਕਿਸੇ ਕੋਲ ਦਾਣੇ ਪਹਿਲਾਂ ਮੁੱਕ ਜਾਣੇ, ਉਹਨੇ ਉਧਾਰੇ ਲੈ ਲੈਣੇ ਵੀ ਜਦੋਂ ਵਾਢੀ ਪਏਗੀ ਤੈਨੂੰ ਮੋੜ ਦਾਂਗੇ। ਕਈ ਵਾਰ ਮੱਕੀ ਦੇ ਕੇ ਕਣਕ ਕਿਸੇ ਕੋਲੋਂ ਲੈ ਲੈਣੀ, ਚੌਲ ਦੇ ਕੇ ਕਣਕ ਲੈ ਲੈਣੀ। ਔਰ ਜੇ ਕਿਸੇ ਕੋਲ ਖੇਤੀ ਦੇ ਕੋਈ ਸਾਧਨ ਨਾ ਹੋਣੇ, ਉਹਨੇ ਇੱਕ ਦੂਜੇ ਕੋਲੋਂ ਮੰਗ ਲੈਣੇ ਵੀ ਥੋੜ੍ਹੇ ਦਿਨ ਲਈ ਮੈਨੂੰ ਸੁਹਾਗਾ ਚਾਹੀਦਾ, ਹਲ ਚਾਹੀਦੇ ਨੇ, ਫਾਲੇ ਚਾਹੀਦੇ ਨੇ, ਥੋੜ੍ਹੇ ਦਿਨ ਲਈ ਮੈਨੂੰ ਟਰਾਲੀ ਦੇ ਦਿਓ, ਮੈਂ ਆਹ ਚੀਜ਼ ਸੁੱਟਣ ਜਾਣਾ। ਇਹਦਾ ਮਤਲਬ ਘਰ ਵਿੱਚ ਨਹੀਂ ਹੈ, ਬਾਹਰੋਂ ਕਿਸੇ ਦੋਸਤ ਮਿੱਤਰ ਰਿਸ਼ਤੇਦਾਰ ਸੱਜਣ ਕੋਲੋਂ ਚੀਜ਼ ਲੈ ਲਈਦੀ ਹੈ, ਮਿਲ ਜਾਂਦਾ। ਪਰ ਉਹਦੇ ਵਾਸਤੇ ਇੱਕ ਚੀਜ਼ ਹੈ, ਉਹਦੇ ਲਈ ਵਿਵਹਾਰ ਚਾਹੀਦਾ। ਬਾਜ਼ਾਰ ਵਿੱਚੋਂ ਖਰੀਦੋਗੇ ਉਹ ਵਪਾਰ ਹੈ, ਉਹ ਪੈਸੇ ਤੋਂ ਬਗੈਰ ਨਹੀਂ ਮਿਲੇਗਾ। ਚੀਜ਼ ਮਿਲ ਜਾਂਦੀ ਹੈ, ਇੱਥੋਂ ਨਹੀਂ ਹੋਰ ਥਾਂ ਤੋਂ ਮਿਲ ਜਾਏਗੀ, ਇੱਕ ਬਾਜ਼ਾਰ ਨਹੀਂ ਦੂਜੇ ਬਾਜ਼ਾਰ ਚੋਂ ਮਿਲ ਜਾਏਗੀ, ਇੱਕ ਸ਼ਹਿਰ ਨਹੀਂ ਕਿਸੇ ਦੂਜੇ ਸ਼ਹਿਰ ਤੋਂ ਮਿਲ ਜਾਏਗੀ, ਪਰ ਪੈਸਿਆਂ ਨਾਲ ਮਿਲੇਗੀ, ਉਹਦਾ ਮੁੱਲ ਹੈ। ਉਧਾਰੀ ਚੀਜ਼ ਕਿਸੇ ਕੋਲੋਂ ਲੈਣੀ ਹੋਵੇ, ਉਹ ਵਿਵਹਾਰ 'ਤੇ ਮਿਲਦੀ ਹੈ। ਕਿਸੇ ਨੂੰ ਪੈਸਿਆਂ ਦੀ ਜ਼ਰੂਰਤ ਪੈ ਜਾਏ, ਸੱਜਣ ਮਿੱਤਰ ਰਿਸ਼ਤੇਦਾਰ ਮਦਦ ਕਰਦੇ ਨੇ, ਪਰ ਉਹਦੇ ਲਈ ਵਿਵਹਾਰ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਬੰਦੇ ਦਾ ਵਿਵਹਾਰ ਸਹੀ ਨਹੀਂ ਹੈ, ਦੂਜੀ ਵਾਰ ਪੈਸਾ ਨਹੀਂ ਮਿਲੇਗਾ। ਉਹਨੇ ਇੱਕ ਵਾਰ ਪੈਸੇ ਲੈ ਲਏ ਨੇ, ਮੋੜਨ ਲੱਗਿਆਂ ਕੌਡੀਆਂ ਕਰਕੇ ਦੇ ਦਿੱਤੇ, ਦੁਬਾਰਾ ਨਹੀਂ ਮਿਲੇਗਾ। ਦੁਬਾਰਾ ਤੁਸੀਂ ਮੰਗੋਗੇ ਉਹ ਬਹਾਨਾ ਲਾ ਦੇਗਾ। ਕਿਉਂ? ਸਮਾਜ ਵਿੱਚੋਂ ਕੋਈ ਚੀਜ਼ ਲੈਣੀ ਹੈ, ਵਿਵਹਾਰ ਚਾਹੀਦਾ। ਬਾਜ਼ਾਰ ਵਿੱਚੋਂ ਕੋਈ ਚੀਜ਼ ਲੈਣੀ ਹੈ ਤੇ ਪੈਸਾ ਚਾਹੀਦਾ, ਮੁੱਲ ਤਾਰਨਾ ਪੈਂਦਾ। ਤੇ ਹੁਣ ਮਹਾਰਾਜ ਨੇ ਕਿਹਾ, ਭਾਈ ਜੇ ਕਿਸੇ ਨੇ ਘਰ ਵਿੱਚੋਂ ਕੋਈ ਚੀਜ਼ ਲੈਣੀ ਹੋਵੇ ਤਾਂ ਘਰ ਵਿੱਚ ਤਾਂ ਕੋਈ ਮੁੱਲ ਨਹੀਂ ਨਾ ਤਾਰਨਾ ਪੈਂਦਾ। ਆਪਣੇ ਘਰ ਵਿੱਚ ਤੁਸੀਂ ਰੋਟੀ ਖਾਂਦੇ ਹੋ, ਕੋਈ ਮੁੱਲ ਤਾਰ ਕੇ ਖਾਂਦੇ? ਸਬਜ਼ੀ ਭਾਜੀ ਰੋਟੀ ਘਰ ਵਿੱਚ ਬਣਦੀ ਹੈ, ਕੋਈ ਮੁੱਲ ਨਹੀਂ ਤਾਰਦਾ ਘਰ ਵਿੱਚ। ਘਰ ਵਿੱਚ ਤੁਸੀਂ ਕੋਈ ਚੀਜ਼ ਇੱਕ ਦੂਜੇ ਤੋਂ, ਪਰਿਵਾਰ ਤੋਂ, ਬੱਚੇ ਮਾਂ ਪਿਓ ਕੋਲੋਂ ਲੈਂਦੇ ਨੇ, ਕੋਈ ਮੁੱਲ ਥੋੜ੍ਹੀ ਦੇਣਾ ਪੈਂਦਾ। ਮਾਂ ਪਿਓ ਆਪਣੇ ਬੱਚਿਆਂ ਨੂੰ ਕੱਪੜੇ ਲੈ ਕੇ ਦਿੰਦੇ ਨੇ, ਉਹ ਬਾਹਰੋਂ ਮੁੱਲ ਲਿਆਉਣਗੇ, ਪਰ ਬੱਚਿਆਂ ਨੂੰ ਮੁੱਲ ਨਹੀਂ ਦਿੱਤੇ ਅੱਜ ਤੱਕ ਕੱਪੜੇ ਉਹਨਾਂ ਨੇ। ਬੱਚਿਆਂ ਦੀ ਪਰਵਰਿਸ਼ ਦਾ ਕੋਈ ਮੁੱਲ ਨਹੀਂ ਹੈ।
ਉੱਥੇ ਇਹ ਨਹੀਂ ਹੈ ਵੀ ਵਿਵਹਾਰ, ਜੇ ਕਿਸੇ ਬੱਚੇ ਨੂੰ ਮਾਂ ਪਿਓ ਨੇ ਪੈਸੇ ਦੇ ਦਿੱਤੇ, ਉਹਨੇ ਕਿਹਾ ਤੂੰ ਮੇਰੇ ਤੋਂ ਲਏ ਸੀ ਪਹਿਲਾਂ ਤਾਂ ਮੋੜੇ ਨਹੀਂ, ਅੱਜ ਮੈਂ ਕਿਉਂ ਦੇਵਾਂ? ਉਹ 15 ਦਿਨਾਂ ਬਾਅਦ ਖਰਚਾ ਫਿਰ ਮੰਗਦਾ, ਮਾਂ ਪਿਓ ਫਿਰ ਦੇ ਦਿੰਦੇ ਨੇ। ਸਕੂਲ ਕਾਲਜ ਬੱਚਾ ਪੜ੍ਹਨ ਜਾਂਦਾ ਹੈ, ਅੱਜ ਦੇ ਦਿੱਤੇ, 5-6 ਦਿਨ ਹੀ ਫਿਰ ਬੱਚੇ ਨੇ ਪੈਸੇ ਮੰਗ ਲਏ, ਮਾਂ ਪਿਓ ਕਹਿੰਦੇ ਨੇ ਤੂੰ ਮੋੜੇ ਨਹੀਂ ਪਹਿਲਾਂ ਵੀ, ਨਹੀਂ, ਉਹ ਉਹਨੂੰ ਫਿਰ ਖਰਚਾ ਦੇ ਦਿੰਦੇ। ਘਰ ਵਿੱਚ ਨਾ ਵਿਵਹਾਰ ਦੀ ਜ਼ਰੂਰਤ ਹੈ, ਨਾ ਘਰ ਵਿੱਚ ਕੋਈ ਮੁੱਲ ਪੈਸਾ ਤਾਰਨਾ ਪੈਂਦਾ ਹੈ। ਘਰ ਵਿੱਚ ਇੱਕੋ ਚੀਜ਼ ਹੈ, ਉਹਨੂੰ ਕਹਿੰਦੇ ਨੇ ਪ੍ਰੇਮ। ਮਾਂ ਪਿਓ ਨੂੰ ਬੱਚਿਆਂ ਨਾਲ ਪਿਆਰ ਹੈ, ਇੰਝ ਹੀ ਚੀਜ਼ਾਂ ਦੇ ਦੇਣਗੇ। ਪਿਆਰ ਕਰਕੇ ਮਾਂ ਪਿਓ ਆਪਣੀ ਕਮਾਈ ਵਿੱਚੋਂ ਉਹਨਾਂ ਨੂੰ ਕੱਪੜੇ ਲੈ ਕੇ ਦੇਣਗੇ, ਪਦਾਰਥ ਦੇਣਗੇ, ਪੈਸੇ ਵੀ ਦੇਣਗੇ। ਜੇ ਦੁਨਿਆਵੀ ਘਰ ਵਿੱਚੋਂ ਪ੍ਰੇਮ ਘਟ ਜਾਏ, ਫਿਰ ਪਿਓ ਦੇਣਾ ਬੰਦ ਕਰ ਦਿੰਦਾ। ਜਦੋਂ ਪਿਆਰ ਨਾ ਰਵੇ, ਉਹੀਓ ਪਿਓ ਫਿਰ ਜਿਹੜਾ ਬੱਚੇ ਨੂੰ ਪਾਲਦਾ, ਚੀਜ਼ਾਂ ਦੇਣੀਆਂ ਬੰਦ ਕਰ ਦਿੰਦਾ। ਈਵਨ ਇੱਥੋਂ ਤੱਕ ਵੀ ਬਹੁਤੇ ਪਿਓ ਬਾਪ ਇਸ ਤਰ੍ਹਾਂ ਦੇ ਵੀ ਫਿਰ ਬਣ ਜਾਂਦੇ ਨੇ, ਉਹਨਾਂ ਨੂੰ ਬੱਚਿਆਂ ਨੂੰ ਬੇਦਖਲ ਕਰਨਾ ਪੈਂਦਾ ਵੀ ਮੇਰੀ ਕਿਸੇ ਜਾਇਦਾਦ, ਕਿਸੇ ਚੀਜ਼ ਉੱਤੇ ਦਾ ਕੋਈ ਹੱਕ ਨਹੀਂ ਹੈ। ਆਪਣੇ ਬੱਚੇ ਲਈ ਕਮਾਈ ਕਰਕੇ ਜੋੜਿਆ, ਆਪਣੇ ਬੱਚੇ ਨੂੰ ਬੇਦਖਲ ਕਰਤਾ। ਕਿਉਂ? ਉਹ ਕਹਿੰਦਾ ਪ੍ਰੇਮ ਨਹੀਂ ਹੈ, ਵਿਸ਼ਵਾਸ ਨਹੀਂ ਹੈ, ਗਵਾ ਰਿਹਾ, ਲੈ ਤੇ ਲੈਂਦਾ ਪਰ ਇਹਨੇ ਬਣਾਇਆ ਕੁਝ ਨਹੀਂ। ਜਦੋਂ ਪ੍ਰੇਮ ਨਾ ਰਵੇ ਤਾਂ ਪਿਓ ਵੀ ਪੁੱਤ ਨੂੰ ਬੇਦਖਲ ਕਰ ਦਿੰਦਾ। ਘਰ ਵਿੱਚ ਮੁੱਲ ਨਹੀਂ ਸੀ ਤਾਰਨਾ ਪੈਂਦਾ, ਘਰ ਵਿੱਚ ਵਿਵਹਾਰ ਨਹੀਂ ਸੀ ਚਾਹੀਦਾ, ਪਰ ਘਰ ਵਿੱਚ ਸਿਰਫ ਪਿਆਰ ਸੀ। ਪਿਆਰ ਕਰਕੇ ਪਾਲਿਆ ਜਾ ਰਿਹਾ ਸੀ, ਪਿਆਰ ਕਰਕੇ ਉਹਨੂੰ ਚੀਜ਼ਾਂ ਦਿੱਤੀਆਂ ਜਾ ਰਹੀਆਂ ਸੀ। ਅੱਛਾ, ਅਨੇਕਾਂ ਭਰਾ ਨੇ ਆਪਣੀਆਂ ਭੈਣਾਂ ਨੂੰ ਹਰੇਕ ਸਾਲ ਚੀਜ਼ਾਂ ਦੇਣਗੇ, ਸੂਟ ਦਿੰਦੇ, ਕੋਈ ਮੁੱਲ ਪੈਸੇ ਲੈਂਦੇ? ਵਿਵਹਾਰ ਜਿੰਨੀ ਦੇਰ ਪਿਆਰ ਹੈ, ਉਨੀ ਦੇਰ ਚੀਜ਼ ਮਿਲਦੀ ਹੈ। ਇਹੀਓ ਗੱਲ ਪਾਤਸ਼ਾਹ ਨੇ ਗੁਰੂ ਘਰ ਵਿੱਚ ਕਹੀ, ਕਹਿੰਦੇ ਭਾਈ ਗੁਰੂ ਦੇ ਘਰ ਵਿੱਚ ਸਭ ਕੁਝ ਹੈ, ਬੰਦੇ ਦੇ ਘਰ ਵਿੱਚ ਸਭ ਕੁਝ ਨਹੀਂ ਹੈ। ਜਿਸ ਘਰ ਦੀ ਆਪਾਂ ਗੱਲ ਕੀਤੀ, ਉਹ ਦੁਨਿਆਵੀ ਘਰ ਪਿਓ ਦਾ ਹੋਵੇ, ਭਰਾ ਦਾ ਹੋਵੇ ਜਾਂ ਆਪਣਾ ਆਪ ਬੰਦੇ ਦਾ ਘਰ ਹੋਵੇ, ਆਪਣੇ ਘਰ ਵਿੱਚ ਸਭ ਕੁਝ ਨਹੀਂ ਹੈ। ਜੇ ਕੋਈ ਭੈਣ ਕਵੇ ਮੇਰੇ ਭਰਾ ਦੇ ਘਰ ਵਿੱਚ ਸਭ ਕੁਝ ਹੈ, ਸਭ ਕੁਝ ਨਹੀਂ ਹੈ। ਬਹੁਤ ਕੁਝ ਹੋ ਸਕਦਾ ਹੈ, ਪਰ ਸਭ ਕੁਝ ਨਹੀਂ ਹੋ ਸਕਦਾ। ਕੋਈ ਪੁੱਤ ਕਵੇ ਮੇਰੇ ਪਿਓ ਦੇ ਘਰ ਵਿੱਚ ਸਭ ਕੁਝ ਹੈ, ਪਿਓ ਕੋਲ ਸਭ ਕੁਝ ਨਹੀਂ ਹੋ ਸਕਦਾ। ਕਦੇ ਨਾ ਕਦੇ ਤੁਸੀਂ ਵੇਖੋਗੇ ਔਲਾਦ ਵੀ ਬੱਚਿਆਂ ਤੋਂ ਨਾਰਾਜ਼ ਹੋ ਜਾਏਗੀ, ਭੈਣਾਂ ਵੀ ਭਰਾਵਾਂ ਤੋਂ ਨਾਰਾਜ਼ ਹੋ ਜਾਣਗੀਆਂ। ਦੁਨਿਆਵੀ ਤੌਰ ਤੇ ਬੰਦਾ ਬੰਦੇ ਨੂੰ ਖੁਸ਼ ਨਹੀਂ ਕਰ ਸਕੇਗਾ। ਕਿਉਂ? ਬੰਦੇ ਕੋਲ ਸਭ ਕੁਝ ਨਹੀਂ ਹੈ। ਬੰਦਾ ਹਰ ਇੱਕ ਬੰਦੇ ਦੀ ਇੱਛਾ ਨਹੀਂ ਪੂਰੀ ਕਰ ਸਕਦਾ, ਕਿਉਂਕਿ ਸਭ ਕੁਝ ਨਹੀਂ ਹੈ। ਹੁਣ ਜਿਸ ਘਰ ਦੀ ਗੱਲ ਆਪਾਂ ਕਰਨ ਲੱਗੇ, ਉੱਥੋਂ ਆਵਾਜ਼ ਆਈ ਕਿ ਉਸ ਘਰ ਵਿੱਚ ਸਭ ਕੁਝ ਹੈ।
ਔਰ ਉਸ ਘਰ ਵਿੱਚੋਂ ਸਾਰਿਆਂ ਦੀਆਂ ਇੱਛਾਵਾਂ ਔਰ ਸਾਰੀਆਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਨੇ। ਪਰ ਉਸ ਘਰ ਦੀ ਵੀ ਇੱਕੋ ਸ਼ਰਤ ਹੈ, ਸੱਜਣਾ ਭਾਉ ਪ੍ਰੇਮ ਪਿਆਰ ਤੇ ਵਿਸ਼ਵਾਸ ਨਾਲ ਆ ਕੇ ਮੰਗੀ। ਇੱਥੇ ਮੁੱਲ ਕੋਈ ਨਹੀਂ ਧਾਰਨਾ ਪੈਂਦਾ, ਇੱਥੇ ਪ੍ਰੇਮ ਵਿੱਚ ਭਿਖਾਰੀ ਬਣ ਕੇ ਮੰਗਣਾ ਪੈਂਦਾ, ਇੱਥੋਂ ਸਭ ਕੁਝ ਮਿਲ ਸਕਦਾ ਹੈ। ਮਹਾਰਾਜ ਉਹ ਘਰ ਕਿਹੜਾ ਹੈ? ਉਹਦੇ ਬਾਰੇ ਰੋਜ਼ ਆਵਾਜ਼ ਆਏਗੀ ਗੁਰੂ ਘਰ ਵਿੱਚੋਂ, ਜਿਹਨੂੰ ਮਹਾਰਾਜ ਕਹਿੰਦੇ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਪੜੋ ਘਰ ਤਾਂ ਤੇਰੇ ਸਭ ਕਿਛ, ਗੱਜ ਕੇ ਘਰ ਤਾਂ ਤੇਰੇ। ਉਹ ਸੱਚੇ ਸਾਹਿਬ ਦਾ ਘਰ ਜਿੱਥੇ ਸਭ ਕੁਝ ਹੈ, ਬਸ ਮੰਗਣ ਵਾਲੇ ਲਈ ਸ਼ਰਤ ਹੈ, ਭਿਖਾਰੀ ਬਣ ਕੇ ਆਈ, ਪ੍ਰੇਮ ਨਾਲ ਮੰਗੀ, ਸ਼ਰਧਾ ਤੇ ਵਿਸ਼ਵਾਸ ਨਾਲ ਮੰਗੀ, ਫਿਰ ਜੋ ਤੂੰ ਮੰਗੇ ਉਹ ਮਿਲ ਸਕਦਾ, ਬੰਦੇ ਕੋਲੋਂ ਨਹੀਂ ਮਿਲਣਾ ਸਭ ਕੁਝ। ਪੜੋ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਕਹਿੰਦੇ ਉਹਦੇ ਘਰ ਵਿੱਚ ਸਭ ਕੁਝ ਹੈ, ਉਹ ਦੇ ਸਕਦਾ, ਪਰ ਉਹਦੇ ਘਰ ਦੀ ਇੱਕ ਸ਼ਰਤ ਹੈ। ਮਹਾਰਾਜ ਜੀ ਸ਼ਰਤ ਕੀ ਹੈ? ਕਹਿੰਦੇ ਸ਼ਰਤ ਇਹ ਹੈ, ਤੂੰ ਭਾਉ ਪ੍ਰੇਮ ਨਾਲ ਮੰਗੀ, ਇੱਥੇ ਕੋਈ ਭੇਟਾ ਮੁੱਲ ਨਹੀਂ ਤਾਰਨਾ ਪਏਗਾ। ਇੱਥੇ ਮੰਗਣ ਵਾਲੇ ਲਈ ਕੋਈ ਕੰਡੀਸ਼ਨ ਹੈ, ਉਹ ਭਿਖਾਰੀ ਬਣ ਕੇ ਕਵੇ ਕਿ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਔਰ ਬੜੇ ਕਮਾਲ ਦੀ ਗੱਲ ਹੈ, ਕੋਈ ਭਿਖਾਰੀ ਹੋਵੇ, ਕੋਈ ਬੈਗਰ ਜਿਹਨੂੰ ਭਿਖਾਰੀ ਕਹਿੰਦੇ ਨੇ, ਉਹ ਚੂਜ਼ ਨਹੀਂ ਕਰ ਸਕਦਾ ਕਿ ਮੈਨੂੰ ਆਹੀ ਚਾਹੀਦਾ। ਤੁਹਾਡੇ ਕੋਲੋਂ ਚੁਰਸਤੇ ਵਿੱਚ ਕੋਈ ਭਿਖਾਰੀ ਭੀਖ ਮੰਗਦਾ ਹੈ, ਉਹ ਕਦੇ ਤੁਹਾਡੇ ਨਾਲ ਲੜਦਾ ਕਿ ਮੈਨੂੰ ਤੇ 100 ਰੁਪਈਆ ਦਿਓ ਜੀ, 10 ਨਹੀਂ ਲੈਣੇ? ਦੇਣ ਵਾਲੇ ਦੀ ਮਰਜ਼ੀ ਹੈ, ਉਹ ਭਾਵੇਂ 5 ਦਵੇ, 10 ਦਵੇ, 20 ਦਵੇ, ਉਹਦੇ ਉੱਤੇ ਭਿਖਾਰੀ ਦਾਅਵਾ ਨਹੀਂ ਕਰ ਸਕਦਾ। ਇੰਨਾ ਗੁਰੂ ਨੇ ਕਿਹਾ ਭਾਈ ਕਿਤੇ ਦਾਅਵੇ ਨਾ ਕਰਨ ਲੱਗ ਜੇ ਗੁਰੂ ਕੋਲ ਆ ਕੇ ਕਿ ਮੈਂ ਤੇ ਇੰਨਾ ਪਾਠ ਕੀਤਾ, ਮੈਨੂੰ ਮਿਲਣਾ ਚਾਹੀਦਾ, ਮੈਂ ਤੇ ਇੰਨੇ ਦਿਨ ਸੇਵਾ ਕੀਤੀ ਹੈ, ਮੈਨੂੰ ਤੇ ਮਿਲਣਾ ਚਾਹੀਦਾ। ਇੱਥੇ ਸਭ ਕੁਝ ਕਰਕੇ ਵੀ ਸੇਵਾ ਦਾ ਦਾਅਵਾ ਛੱਡਣਾ ਪੈਂਦਾ। ਦਾਅਵੇ ਵਾਲਿਆਂ ਨੂੰ ਕੁਝ ਵੀ ਮਿਲਦਾ ਨਹੀਂ। ਜਿੱਦਣ ਕੋਈ ਦਾਅਵਾ ਛੱਡ ਕੇ ਬੇਨਤੀ ਕਰਦਾ, ਉਦਣ ਉਹਨੂੰ ਮਿਲਦਾ। ਜੇ ਉਹ ਦਾਅਵਾ ਕਰੇ ਨਾ ਮੈਂ ਇੰਨਾ ਪਾਠ ਕੀਤਾ, ਫਿਰ ਨਹੀਂ ਮਿਲੇਗਾ। ਕਈ ਵਾਰ ਅਸੀਂ ਇਸ ਚੀਜ਼ ਦੀਆਂ ਸੁੱਖਣਾ ਹੀ ਸੁੱਖੀ ਜਾਂਦੇ ਹਾਂ, ਇੰਨੇ ਪਾਠ ਕਰਾਂਗੇ, ਇੰਨੇ ਪਾਠ ਕਰਾਵਾਂਗੇ। ਸਾਧ ਸੰਗਤ ਪ੍ਰੇਮ ਵਿੱਚ ਮੰਗਣ ਵਾਲੇ ਨੂੰ ਪਹਿਲਾਂ ਮਿਲਦਾ ਹੈ, ਸ਼ਰਤ ਰੱਖ ਕੇ ਮੰਗਣ ਵਾਲੇ ਦਾ ਕੰਮ ਲੇਟ ਹੋ ਜਾਂਦਾ ਹੈ। ਗੁਰੂ ਨੂੰ ਇੱਕੋ ਚੀਜ਼ ਹੈ, ਤੂੰ ਕੋਈ ਵੀ ਕੰਡੀਸ਼ਨ ਇਹ ਨਾ ਰੱਖ ਕੇ ਮੈਂ ਇੰਨਾ ਪਾਠ ਕਰਾਂਗਾ, ਇਹ ਚੀਜ਼ ਨਾ ਕਹਿ ਗੁਰੂ ਨੂੰ। ਤੂੰ ਪ੍ਰੇਮ ਵਿੱਚ ਭਾਵਨਾ ਕਰਕੇ ਮੰਗ, ਕਿਉਂਕਿ ਤੂੰ ਗੁਰੂ ਨੂੰ ਜਪ ਤਪ ਦੀ ਭੇਟਾ ਦੇਣ ਵਾਲਾ ਨਹੀਂ। ਇਸ ਲਈ ਗੁਰੂ ਅੱਗੇ ਅਰਦਾਸ ਕਰ, ਮਹਾਰਾਜ ਅਸੀਂ ਤਾਂ ਭਿਖਾਰੀ ਹਾਂ, ਕਿਰਪਾ ਕਰੋ। ਜਪ ਤਪ ਕਰਕੇ ਵੀ ਸਿੱਖ ਨੇ ਕਹਿਣਾ ਗੁਰੂ ਅੱਗੇ ਕੀ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਪੜੋ, ਕਹੋ ਨਾਨਕ ਹਮ ਨੀਚ ਕਰ ਸ਼ਰਨ ਪਰੇ ਕੀ। ਜਦੋਂ ਕੋਈ ਜਪ ਤਪ ਸੇਵਾ ਸਿਮਰਨ ਕਰਕੇ ਦਾਅਵਾ ਨਾ ਕਰੇ ਕਿ ਮੈਂ ਇੰਨਾ ਕੀਤਾ, ਫਿਰ ਉਹਨੂੰ ਮਹਾਰਾਜ ਨੇ ਕਿਹਾ, ਭਾਈ ਤੂੰ ਭਿਖਾਰੀ ਬਣ ਕੇ, ਦੀਨ ਬਣ ਕੇ ਮੰਗੀ, ਉਹ ਤੇਰੇ ਉੱਤੇ ਫਿਰ ਤਰਸ ਕਰੇਗਾ। ਜਦੋਂ ਉਹਦਾ ਤਰਸ ਹੋ ਗਿਆ, ਫਿਰ ਉਹਨੇ ਕੋਈ ਪਾਠ ਨਹੀਂ ਗਿਣਨੇ।